ਅੱਜ ਧਰਨੇ ਦਾ ਸਾਡਾ ਮਕਸਦ ਇਹ ਆ ਕਿ ਦਲਿਤ ਸਮਾਜ ਲਈ ਹਰ ਵਾਰ ਇਹ ਧੱਕਾ ਹੋ ਰਿਹਾ, ਕਿਉਂਕਿ ਹੁਣ ਪ੍ਰਗਟ ਦਿਵਸ ਦੇ ਟਾਈਮ ਵੀ ਜਿਹੜੀ ਅੰਜਨਾ ਕਸ਼ਯਪ ਆ, ਇੱਕ ਪੱਤਰਕਾਰ, ਉਹਨੇ ਵਾਲਮੀਕੀ ਮਹਾਰਾਜ ਬਾਰੇ, ਪਰਮਾਤਮਾ ਬਾਰੇ ਬੜਾ ਗਲਤ ਸ਼ਬਦ ਜਿਹੜੇ ਯੂਜ਼, ਹਰਿਆਣਾ ਦੇ ਅਫਸਰ ਸੀ, ਉਹਨਾਂ ਨੂੰ ਇੱਕ ਖੁਦਕੁਸ਼ੀ ਲਈ ਵੱਡੇ ਅਫਸਰਾਂ ਨੇ ਮਜਬੂਰ ਕਰਤਾ ਕਿ ਤੁਸੀਂ ਖੁਦਕੁਸ਼ੀ ਵਾਸਤੇ ਇੱਕ ਉਹਨਾਂ ਦੇ 302 ਦਾ FIR ਦਰਜ ਹੋ ਕੇ ਜਿਹੜੇ ਉਹਨਾਂ ਜੇਲ੍ਹ ਆ, ਉਹਨਾਂ ਨੂੰ ਜਾਣਾ ਚਾਹੀਦਾ। ਸ਼ਾਇਦ ਡੀਸੀ ਸਾਹਿਬ ਨਹੀਂ ਆਉਂਦੇ, ਕਿਉਂਕਿ ਚਾਹੁੰਦੇ ਵੀ ਜਿਹੜੀ ਸਾਡੀ ਆਵਾਜ਼ ਆ, ਉਹ ਸੈਂਟਰ ਸਰਕਾਰ ਦੇ ਕੰਨਾਂ ਦੇ ਵਿੱਚ ਜਾਵੇ। ਇਸ ਲਈ ਇਹ ਧਰਨਾ ਏਦਾਂ ਹੀ ਜਾਰੀ ਰਹੂਗਾ, ਭਾਵੇਂ ਰਾਤ ਦੇ 12 ਵਜੇ ਜਾਣ, 2 ਦਿਨ, 4 ਦਿਨ, ਜਦੋਂ ਵੀ ਹੋ ਗਿਆ, ਉਹ ਡੀਸੀ ਸਾਹਿਬ ਆ ਕੇ।
ਤੁਸੀਂ ਜੁੜੇ Ludhiana Live ਦੇ ਨਾਲ ਤੇ ਮੈਂ ਅਮਿਤ ਥਾਪਰ ਮੌਜੂਦ ਹਾਂ ਲੁਧਿਆਣਾ ਦੇ ਜਲੰਧਰ ਬਾਈਪਾਸ ਚੌਂਕ। ਬਿਲਕੁਲ ਜੀ, ਇਹ ਜਲੰਧਰ ਬਾਈਪਾਸ ਚੌਂਕ ਆ ਜਿੱਥੇ ਦਲਿਤ ਭਾਈਚਾਰੇ ਵੱਲੋਂ ਧਰਨਾ ਲਗਾਇਆ ਗਿਆ ਆਪਦੀਆਂ ਮੰਗਾਂ ਨੂੰ ਲੈ ਕੇ। ਕੀ ਉਹਨਾਂ ਦੀਆਂ ਮੰਗਾਂ, ਕਿਉਂ ਉਹਨਾਂ ਨੇ ਧਰਨਾ ਲਗਾਇਆ ਤੇ ਕਿੰਨੇ ਸਮੇਂ ਲਈ ਧਰਨਾ ਵਾ, ਤੇ ਉਹਨਾਂ ਨਾਲ ਸਾਰੀ ਗੱਲਬਾਤ ਕਰਦੇ ਆ। ਪਰ ਦੱਸ ਦਈਏ ਕਿ ਇਹ ਜਿਹੜਾ ਧਰਨਾ ਲਗਾਇਆ ਗਿਆ, ਦੋਨੋਂ ਸਾਈਡ ਲਗਾਇਆ ਗਿਆ, ਦੋਨੋਂ ਸਾਈਡ ਆਵਾਜਾਈ ਜਿਹੜੀ ਹੈ ਬੰਦ ਕਰ ਦਿੱਤੀ ਗਈ ਹੈ। ਸਵੇਰ ਦਾ ਜੇ ਮੈਂ ਗੱਲ ਕਰਾਂ ਤੇ 11-12 ਵਜੇ ਦਾ ਸਮਾਂ ਵਾ, ਅੱਧਾ ਘੰਟਾ ਹੋ ਗਿਆ ਧਰਨਾ ਲੱਗੇ ਨੂੰ। ਔਰ ਇਹਨਾਂ ਦਾ ਇਹ ਕਹਿਣਾ ਵਾ ਕਿ ਜਦ ਤੱਕ ਡੀਸੀ ਸਾਹਿਬ ਖੁਦ ਇੱਥੇ ਨਹੀਂ ਆਉਂਦੇ, ਸਾਡਾ ਮੰਗ ਪੱਤਰ ਨਹੀਂ ਲੈਂਦੇ, ਤਦ ਤੱਕ ਇਹ ਧਰਨਾ ਜਿਹੜਾ ਏਦਾਂ ਹੀ ਜਾਰੀ ਰਹੇਗਾ। ਸੋ ਕਈ ਕਿਲੋਮੀਟਰ ਲੰਬਾ ਜਾਮ ਸੀਗਾ, ਰੂਟ ਜਿਹੜਾ ਡਾਇਵਰਟ ਕਰ ਦਿੱਤਾ ਗਿਆ ਵਾ। ਤਾਂ ਇੱਕ ਵਾਰੀ ਤਸਵੀਰ ਤੁਹਾਨੂੰ ਸਾਰਿਆਂ ਨਾਲੋਂ ਪਹਿਲਾਂ ਦਿਖਾਵਾਂਗਾ। ਇਹ ਲੁਧਿਆਣਾ ਦਾ ਉਹ ਜਲੰਧਰ ਬਾਈਪਾਸ ਹੈ ਜਿੱਥੇ ਰੋਜ਼ਾਨਾ ਲੋਕ ਨੇ ਜਿਹੜੇ ਇੰਤਜ਼ਾਰ ਕਰਦੇ ਨੇ ਆਪਣੇ ਕੰਮਾਂ ਤੇ ਜਾਣ ਵਾਸਤੇ। ਬੱਸਾਂ ਖੜਦੀਆਂ, ਕਾਰਾਂ ਖੜਦੀਆਂ, ਲੋਕਾਂ ਨੇ ਇੱਕ ਦੂਜੀ ਜਗ੍ਹਾ ਤੋਂ ਦੂਸਰੀ ਜਗ੍ਹਾ ਜਾਣਾ ਹੁੰਦਾ ਵਾ। ਕਾਫੀ ਜੇ ਆਪਾਂ ਗੱਲ ਕੀਤੀ ਜਾਵੇ ਤਾਂ ਵਿਅਸਤ ਚੌਂਕ ਹੈ ਇਹ। ਰੋਜ਼ਾਨਾ ਦੀ ਤਰ੍ਹਾਂ ਸੈਂਕੜੇ ਲੋਕ ਨੇ ਜਿਹੜੇ ਇੱਕ ਸ਼ਹਿਰ ਤੋਂ ਦੂਸਰੇ ਸ਼ਹਿਰ ਜਾਂਦੇ ਨੇ। ਇਹ ਧਰਨੇ ਦੀਆਂ ਤਸਵੀਰਾਂ ਨੇ, ਧਰਨਾ ਦੇਖ ਸਕਦੇ ਹੋ ਲੱਗਾ ਹੋਇਆ ਵਾ। ਅਧਿਕਾਰੀ ਪਹੁੰਚੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਬਿਲਕੁਲ ਜੀ, ਚੌਧਰੀ ਯਸ਼ਪਾਲ ਨੇ, ਉਹ ਲੱਗੇ ਹੋਏ ਨੇ ਗੱਲਬਾਤ ਕਰਨ, ਲੋਕਾਂ ਨੂੰ ਸੰਬੋਧਨ ਕਰ ਰਹੇ ਨੇ। ਵੱਡੀ ਗੱਲ ਹੈ, ਮੰਗਾਂ ਨੇ ਜਿਹੜੀਆਂ ਜਿਹਨੂੰ ਲੈ ਕੇ ਧਰਨਾ ਲਗਾਇਆ ਗਿਆ, ਉਹਨਾਂ ਨਾਲ ਗੱਲਬਾਤ ਕਰਦੇ ਆ, ਕੀ ਉਹਨਾਂ ਦਾ ਕਹਿਣਾ, ਕਿਉਂ ਉਹਨਾਂ ਨੇ ਧਰਨਾ ਲਗਾਇਆ ਗਿਆ, ਕਿੰਨਾ ਸਮਾਂ ਇਹ ਧਰਨਾ ਚੱਲੂਗਾ। ਸਰ, ਕੀ ਨਾਮ ਹੈ ਤੇ ਅੱਜ ਜਿਹੜਾ ਧਰਨਾ ਲੱਗਾ ਉਹਨੂੰ ਲੈ ਕੇ ਕੀ ਕਹਿਣਾ?
ਮੇਰਾ ਨਾਮ ਕੁਲਦੀਪ ਧੀਂਗਾਨਾ ਜੀ, ਭਾਰਤੀ ਵਾਲਮੀਕ ਧਰਮ ਸਮਾਜ ਭਾਰਤ ਦਾ ਵਿਕਲਪ ਦੇ ਵਿੱਚ ਪੰਜਾਬ ਪ੍ਰਧਾਨ ਦੇ ਅਹੁਦੇ ਤੇ ਮੈਂ ਕੰਮ ਕਰ ਰਿਹਾ ਜੀ। ਅੱਜ ਧਰਨੇ ਦਾ ਸਾਡਾ ਮਕਸਦ ਇਹ ਆ ਕਿ ਦਲਿਤ ਸਮਾਜ ਲਈ ਹਰ ਵਾਰ ਇਹ ਧੱਕਾ ਹੋ ਰਿਹਾ, ਕਿਉਂਕਿ ਹੁਣ ਪ੍ਰਗਟ ਦਿਵਸ ਦੇ ਟਾਈਮ ਵੀ ਜਿਹੜੀ ਅੰਜਨਾ ਕਸ਼ਯਪ ਆ, ਇੱਕ ਪੱਤਰਕਾਰ, ਉਹਨੇ ਵਾਲਮੀਕੀ ਮਹਾਰਾਜ ਬਾਰੇ, ਪਰਮਾਤਮਾ ਬਾਰੇ ਬੜਾ ਗਲਤ ਸ਼ਬਦ ਜਿਹੜੇ ਯੂਜ਼ ਕੀਤੇ ਆ। ਇੱਕ ਸਾਡੇ ਸਮਾਜ ਦੇ ਜਿਹੜੇ ਹਰਿਆਣਾ ਦੇ ਅਫਸਰ ਸੀ, ਉਹਨਾਂ ਨੂੰ ਇੱਕ ਖੁਦਕੁਸ਼ੀ ਲਈ ਵੱਡੇ ਅਫਸਰਾਂ ਨੇ ਮਜਬੂਰ ਕਰਤਾ ਕਿ ਤੁਸੀਂ ਖੁਦਕੁਸ਼ੀ ਵਾਸਤੇ ਇੱਕ ਉਹਨਾਂ ਦੇ 302 ਦਾ FIR ਦਰਜ ਹੋ ਕੇ ਜਿਹੜੇ ਉਹਨਾਂ ਜੇਲ੍ਹ ਆ, ਉਹਨਾਂ ਨੂੰ ਜਾਣਾ ਚਾਹੀਦਾ।
ਅਸੀਂ ਇਹ ਚਾਹੁੰਦੇ ਵੀ ਜਿਹੜਾ ਧਰਨਾ ਹੈ ਇੱਦਾਂ ਹੀ ਜਾਰੀ ਰਹੂਗਾ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਸਾਡੇ ਸਮਾਜ ਨੂੰ ਇਨਸਾਫ ਨਹੀਂ ਮਿਲਦਾ।
ਤੇ ਹੁਣ ਪੁਤਲਾ ਫੂਕਣ ਲੱਗੇ?
ਪੁਤਲਾ ਫੂਕਾਂਗੇ, ਪੁਤਲਾ ਫੂਕਣ ਵਾਲੇ ਧਰਨੇ ਤੇ ਬੈਠੇ ਰਵਾਂਗੇ ਜਦੋਂ ਤੱਕ ਆਪਣੇ ਸ਼ਹਿਰ ਦੇ ਡੀਸੀ ਸਾਹਿਬ ਨਹੀਂ ਆਉਂਦੇ, ਕਿਉਂਕਿ ਅਸੀਂ ਚਾਹੁੰਦੇ ਵੀ ਜਿਹੜੀ ਸਾਡੀ ਆਵਾਜ਼ ਆ ਉਹ ਸੈਂਟਰ ਸਰਕਾਰ ਦੇ ਕੰਨ ਦੇ ਵਿੱਚ ਜਾਵੇ, ਕਿਉਂਕਿ ਅਸੀਂ ਹਰ ਵਾਰੀ ਧਰਨਾ ਲਾ ਕੇ ਬਹਿ ਜਾਂਦੇ ਹਾਂ ਡੀਸੀ ਸਾਹਿਬ ਨੂੰ ਮੰਗ ਪੱਤਰ, ਉਹਦੀ ਕੋਈ ਸੁਣਵਾਈ ਨਹੀਂ ਹੁੰਦੀ। ਇਸ ਲਈ ਇਹ ਧਰਨਾ ਇੱਦਾਂ ਹੀ ਜਾਰੀ ਰਹੂਗਾ, ਭਾਵੇਂ ਰਾਤ ਦੇ 12 ਵਜੇ ਜਾਣ, 2 ਦਿਨ, 4 ਦਿਨ, ਜਦੋਂ ਵੀ ਹੋ ਗਿਆ, ਤੇ ਡੀਸੀ ਸਾਹਿਬ ਆ ਕੇ ਮੰਗ ਪੱਤਰ ਲੈ ਕੇ ਜਾਣਗੇ, ਧਰਨਾ ਚੱਕ ਦਾਂਗੇ, ਕਿਉਂਕਿ ਅਸੀਂ ਚਾਹੁੰਦੇ ਵੀ ਸਾਡੀ ਜਿਹੜੀ ਆਵਾਜ਼ ਆ ਉਹ ਸੈਂਟਰ ਸਰਕਾਰ ਤੱਕ
ਜੀ ਗੱਲਬਾਤ ਕੀਤੀ, ਜਿਹੜੇ ਦਲਿਤ ਸਮਾਜ ਵੱਲੋਂ ਧਰਨਾ ਲਗਾਇਆ ਗਿਆ, ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਸੀਗਾ, ਇੱਕ ਨਿੱਜੀ ਚੈਨਲ ਦੇ ਰਿਪੋਰਟਰ ਨੇ ਜਿਨ੍ਹਾਂ ਵੱਲੋਂ ਭਗਵਾਨ ਵਾਲਮੀਕੀ ਜੀ ਦੇ ਉੱਤੇ ਗਲਤ ਟਿੱਪਣੀ ਕੀਤੀ ਗਈ ਹੈ, ਗਲਤ ਸ਼ਬਦਾਵਲੀ ਵਰਤੀ ਗਈ ਹੈ, ਉਹਨਾਂ ਦੇ ਖਿਲਾਫ ਕਾਰਵਾਈ ਅਤੇ ਜਿਹੜੇ ਆਈਪੀਐਸ ਨੇ ਖੁਦਕੁਸ਼ੀ ਕੀਤੀ ਹੈ ਉਸ ਦੀ ਨਿਸ਼ਪੱਖ ਜਾਂਚ ਕਰਾਈ ਜਾਵੇ। ਹੋਰ ਵੀ ਜਿਹੜੇ ਇਹਨਾਂ ਨੇ ਮੁੱਦੇ ਉਹਨਾਂ ਨੇ ਗੱਲਬਾਤ ਸਾਂਝੀ ਕੀਤੀ ਹੈ, ਪਰ ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ, ਜਦ ਤੱਕ ਡੀਸੀ ਸਾਹਿਬ ਇੱਥੇ ਨਹੀਂ ਪਹੁੰਚਦੇ, ਸਾਡਾ ਮੰਗ ਪੱਤਰ ਨਹੀਂ ਲੈਂਦੇ, ਤਦ ਤੱਕ ਧਰਨਾ ਨਿਰੰਤਰ ਜਾਰੀ ਰਹੂਗਾ। ਉਹਨਾਂ ਵੱਲੋਂ ਪੁਤਲਾ ਵੀ ਫੂਕਿਆ ਜਾਣਾ। ਤਸਵੀਰ ਇੱਕ ਵਾਰੀ ਤੁਹਾਨੂੰ ਪਹਿਲਾਂ ਸਾਂਝੀ ਕਰ ਰਿਹਾ ਤੁਹਾਡੇ ਨਾਲ। ਆਹ ਤਸਵੀਰ ਹੈ ਜਿੱਥੇ ਪੁਤਲਾ ਲਗਾਇਆ ਗਿਆ। ਕੁਝ ਕੁਝ ਹੀ ਸਮੇਂ ਦੇ ਵਿੱਚ ਇਹ ਪੁਤਲੇ ਨੂੰ ਜਿਹੜਾ ਫੂਕਣਗੇ। ਬਿਲਕੁਲ ਜੀ, ਲੋਕ ਖੜੇ ਨੇ, ਜਲੰਧਰ ਬਾਈਪਾਸ ਚੌਂਕ ਹੈ। ਸੋ ਬਿਲਕੁਲ ਜੀ, ਦੇਖਣਾ ਇਹ ਹੋਵੇਗਾ ਕਿੰਨਾ ਸਮਾਂ ਇਸ ਧਰਨੇ ਨੂੰ ਚੱਲਦਾ ਵਾ ਤੇ ਕਦ ਕੋਈ ਅਧਿਕਾਰੀ ਵੱਡਾ ਪਹੁੰਚਦਾ ਹੈ ਤੇ ਇਹਨਾਂ ਦਾ ਮੰਗ ਪੱਤਰ ਲੈਂਦਾ ਹੈ ਤੇ ਕਦੋਂ ਇਹ ਧਰਨਾ ਜਿਹੜਾ ਸਮਾਪਤ ਹੁੰਦਾ ਹੈ। ਨੈਸ਼ਨਲ ਹਾਈਵੇ ਦੀ ਇਹ ਤਸਵੀਰ ਹੈ, ਕਈ ਕਿਲੋਮੀਟਰ ਲੰਬਾ ਜਿਹੜਾ ਜਾਮ ਲੱਗ ਗਿਆ, ਰੂਟ ਡਾਇਵਰਟ ਕੀਤਾ ਗਿਆ। ਵੱਡੀ ਗੱਲ ਇਹ ਹੈ ਕਿ ਜਿਹੜਾ ਇਹਨਾਂ ਦੀਆਂ ਮੰਗਾਂ ਵਾ, ਇੱਕ ਘੰਟੇ ਤੋਂ ਵੱਧ ਦਾ ਸਮਾਂ ਹੋ ਗਿਆ ਧਰਨਾ ਲੱਗੇ ਨੂੰ, ਪਰ ਕੋਈ ਅਧਿਕਾਰੀ ਜਿਹੜਾ ਮੌਕੇ ਤੇ ਨਹੀਂ ਪਹੁੰਚਿਆ ਤੇ ਇਹਨਾਂ ਦਾ ਹਾਲ ਦੀ ਫਿਲਹਾਲ ਮੰਗ ਪੱਤਰ ਜਿਹੜਾ ਨਹੀਂ ਲਿੱਤਾ ਗਿਆ। ਸੋ ਕਿੰਨੀ ਦੇਰ 'ਚ ਪਹੁੰਚਦਾ, ਕਿੰਨੀ ਦੇਰ 'ਚ ਮੰਗ ਪੱਤਰ ਲਿੱਤਾ ਜਾਂਦਾ, ਕਿੰਨੀ ਦੇਰ 'ਚ ਧਰਨਾ ਚੱਕਿਆ ਜਾਂਦਾ, ਇਹ ਦੇਖਣਾ ਇਹ ਹੋਵੇਗਾ। ਲੁਧਿਆਣਾ ਤੋਂ Ludhiana Live ਲਈ ਅਮਿਤ ਥਾਪਰ ਦੀ ਰਿਪੋਰਟ।